ਨਾ ਬੋਲਿਓ।
ਸੌਂਕੀ ਗਲਤ ਕਰ ਰਿਹਾ ਕੰਮ। ਰਲਾਉਣਾ ਗਿਆ ਅੱਡ ਕੌਲੀ ਚ।
ਵੀ ਮੈਂ ਗੱਲੇ 'ਚ ਬਾਤੇ ਵੀਰੇ ਭਾਈ।
ਹੋਇਆ ਨਹੀਂ, ਉਹ ਪਰਚੇ ਸਾਰੇ ਇੱਕ ਦੀ ਵਾਰ।
ਲੈ ਬਸ ਹੁਣ ਜਿੰਨਾ ਰਹਿੰਦਾ ਇਹ ਚ ਸਾਰਾ ਪਹਿਲਾਂ ਪਾਲਕ ਸਿੱਟ ਕੱਲੀ, ਫਿਰ ਤੈਨੂੰ ਦੱਸੂ ਵੀ ਕਿੰਨੀ ਸਿੱਟਣੇ ਨੇ ਉਹ।
ਵਿੱਚੋਂ ਹੋ ਰਹੇਗਾ।
ਬਸ ਹੋਰ ਕੀ ਕਰਨਾ, ਵਾਧੂ ਨੇ।
ਓਏ ਆਲੂ ਕਹਿੰਦਾ ਮੈਂ ਰਹਿ ਗਏ, ਮੈਂ ਕਿਹਾ ਉਹ ਕਹਿੰਦਾ ਮੈਂ
ਨਹੀਂ ਨਹੀਂ ਰਿੰਗੂ, ਬਹੁਤ ਨੇ ਵੀਰੇ।
ਆਲੂ ਨਹੀਂ ਬਣਾਉਣੇ।
ਆਲੂ ਆ, ਆਲੂ ਤਾਂ ਖਾਣੇ ਨਹੀਂ।
ਉਹ ਬਣਾਵਾਂਗੇ, ਸਿੱਟ ਆਲੂ ਸਿੱਟ ਹੁਣ।
ਆਲੂਆਂ ਨਾਲ ਵੀ
ਆਲੂ ਪਾਲਕ ਮਿਕਸ।
ਮਿਕਸੇ ਕਰ ਲੋ। ਆਹੋ, ਉਹ ਇਹਨਾਂ ਦਾ ਕੋਈ ਹੱਲ ਕਰੋ, ਮੈਂ ਕਹਿੰਦਾ ਨਹੀਂ ਤਾਂ ਉਹ ਕਿਸੇ ਹੋਰ ਚੀਜ਼ 'ਚ ਕਰ।
ਮਿਕਸੀ ਕਰ।
ਮੈਂ ਕਿਹਾ ਤਾਂ ਸਹੀ ਆ ਯਾਰ, ਮੈਂ ਮੇਰੇ ਰੜਾ ਲੱਗਣੇ ਪਰਾਤਾ
ਕੀ ਪਰਾਤ ਹੈ ਨਹੀਂ ਆਪਣੇ ਕੋਲ?
ਉਹ ਛੋਟੀ ਪਰਾਤ ਲਿਆਈ ਓਏ, ਚੱਕ ਕੇ ਨਾ ਨਹੀਂ।
ਆ ਦੇ। ਓਏ ਆਹ ਇਹਨੂੰ ਕੱਢ ਲੋ ਯਾਰ।
ਓਏ ਤੇ ਸਟੀ- ਸਟੀਲ ਦੀ ਆ।
ਓਏ ਆ ਆ ਸਿੱਟ
ਓਏ ਡੇਪੂ, ਤੂੰ ਲਿਆਈ ਸਟੀਲ ਦੀ ਪਰਾਤ ਉੱਥੋਂ।
ਉਹ ਥਾਲ ਘਾਓ ਦੇ ਪਿਆ ਯਾਰ।
ਬਾਬਾ, ਹੋਰ ਨਾ ਹਿੱਟੀਆਂ ਤੇ ਰੁਕ ਜਾ।
ਉਹ ਵਿਹਲੀ ਹੋ ਗਈ। ਹਾਂ,
ਓਏ ਬਾਜੂ, ਇਹਨੂੰ ਥਾਲ ਚ ਕੱਢ ਨੂੰ।
ਇਹ ਐਂ ਕਹਿੰਦਾ ਸੀ ਮੈਂ ਉਹਦੇ ਵਿੱਚ ਪਕਾ ਪਕਾ ਕੇ ਦਿੱਤੀ ਜਾਂਦੀ ਇਹ ਚੋਂ।
ਆ ਪਿਆ ਥਾਲ ਤੇਰੇ ਪਿੱਛੇ ਨੂੰ।
ਓਏ ਆਹ ਭਾਈ, ਤੁਸੀਂ ਕਿੱਥੇ ਉਹੀ ਕਹਿ ਰਹੇ ਹੁਣ ਤੈਨੂੰ।
ਓਏ ਉਹ ਟੱਬ ਲਿਆ, ਉਹ ਦੇਖ ਪਿਆ ਆਪਣਾ।
ਟੱਬ ਵੀ ਪਿਆ।
ਉਹ ਪੀਟੀਐਸ
ਓਏ ਆ ਦੇ ਆ ਬੇਲੀ ਵਾ।
ਲਟਕ ਗਿਆ ਜਾਂਦਾ
ਆ ਥੋੜੇ ਜਿਹੇ ਪਾ ਦੇ ਵੀ ਮੁੰਡਿਆ ਆਲੂ।
ਹੈ।
ਲੱਭ ਲਿਆ।
ਲਿਆਓ।
ਆਲੂ ਪਾਈ ਪੰਜ,
ਪਾਉਣਾ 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 ਪੰਜ ਅਹ, ਕਾਲੇ ਕਾਲਾ ਕਿੱਥੇ ਆ ਗਿਆ?
ਥੋੜੇ ਜਿਹੇ ਪਾਈ, ਬਾਲੇ ਨਾ ਪਾਈ। ਇੱਕ ਆ ਮੁੱਠੀ ਪਾ ਦੇ, ਹੋਰ ਪਾ ਇੰਨੇ ਕੁ, ਹੋਰ ਪਾ ਦੇ,
ਅੰਦਰ ਬਹਿ ਗਿਆ ਹੁੰਦਾ ਜਾ ਕੇ।
ਉਹ ਇੱਧਰ।
ਬਸ ਰੁਕ ਜਾ।
ਫਰੈਂਚ ਫਰਾਈ ਬਣਾ ਲਾਂਗੇ ਇਹਨਾਂ ਦੇ।
ਬਸ ਫਰੈਂਚ ਫਰਾਈ ਦੇ।
ਥੋੜੇ ਜਿਹੇ ਹੋਰ ਪਾ ਦੇ।
ਕਿਹਨੂੰ?